Welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਆਪਣੀ ਦੂਜੀ ਵੀਡੀਓ ਬਣਨ ਜਾ ਰਹੀ ਆ ਤੇ ਵੀਰ ਕੋਲ ਅੱਜ ਦੋ ਤਾਜ਼ੀਆਂ ਸੂਈਆਂ ਤੇ ਦੋ ਗੱਭਣਾਂ ਵੈੜਾਂ ਹਾਜ਼ਰ ਆ ਤੇ ਅੱਜ ਦਿਖਾਵਾਂਗੇ ਟੌਪ ਦੀਆਂ ਚੰਗੀਆਂ ਸੋਹਣੀਆਂ ਸੁਨੱਖੀਆਂ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਹਰ ਵਾਰ ਦੀ ਤਰ੍ਹਾਂ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ ਤੇ ਇਹਨਾਂ ਵੈੜਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਸਭ ਵਧੀਆ, ਠੀਕ ਠਾਕ ਜੀ।
ਠੀਕ ਹੈ ਜੀ, ਤਾਂ ਅੱਜ ਚਾਰ ਲਿਆਂਦੀਆਂ ਫੇਰ?
ਹਾਂਜੀ ਭਾਜੀ।
ਠੀਕ ਹੈ, ਤਾਂ ਪਹਿਲਾ ਮਾਲ ਵਿਕ ਗਿਆ ਟਾਈਮ?
ਭਾਜੀ ਵਿਕ ਗਿਆ ਸੀ ਜੀ।
ਠੀਕ ਹੈ ਜੀ।
ਹਾਂਜੀ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਭਾਜੀ ਪਿੰਡ ਆਪਣਾ ਜੈਤੋ ਸਰਜਾ ਵਾ।
ਹਾਂਜੀ।
ਤਹਿਸੀਲ ਬਟਾਲਾ ਵਾ।
ਜੀ।
ਜ਼ਿਲ੍ਹਾ ਗੁਰਦਾਸਪੁਰ ਆ।
ਠੀਕ ਹੈ ਜੀ।
ਹਾਂਜੀ।
ਨਾਮ ਕੀ ਹੈ ਜੀ?
ਨਾਮ ਭਾਜੀ ਜਗਪ੍ਰੀਤ ਸਿੰਘ ਹੈ ਜੀ।
ਠੀਕ ਹੈ ਜੀ, ਫੋਨ ਨੰਬਰ ਦੱਸ ਦਿਓ ਜੀ।
ਫੋਨ ਭਾਜੀ ਹੈਗਾ 82645 42115।
ਹਾਂਜੀ। ਠੀਕ ਹੈ ਜੀ, ਤੇ ਅੱਜ ਫਿਰ ਦੋ ਗੱਭਣਾਂ ਤੇ ਦੋ ਤਾਜ਼ੀਆਂ ਸੂਈਆਂ?
ਹਾਂਜੀ ਭਾਜੀ।
ਠੀਕ ਹੈ, ਗੱਭਣ ਤੋਂ ਕਰੀਏ ਸ਼ੁਰੂਆਤ?
ਹਾਂਜੀ ਭਾਜੀ, ਗੱਭਣ ਤੋਂ ਕਰਦੇ ਜੀ।
ਆਹ ਵੇਖੋ ਜੀ ਗੱਭਣ ਵੈੜ, ਸੂਆ ਇਹਦਾ ਕਿੰਨਵਾਂ ਹੋਊ ਜੀ?
ਸੂਆ ਭਾਜੀ ਦੂਸਰਾ ਜੀ।
ਦੂਸਰਾ ਸੂਆ ਹੋਊਗਾ ਇਹਦਾ।
ਹਾਂਜੀ।
ਠੀਕ ਹੈ ਜੀ, ਥਣ ਥੁਣ ਸੋਹਣਾ ਲੱਗਾ ਜੀ।
ਹਾਂਜੀ ਭਾਜੀ, ਬਿਲਕੁਲ ਠੰਡੀ ਆ ਵੇਖੋ।
ਠੰਡੀ ਧੀਰੀ ਆ।
ਹਾਂਜੀ, ਕੋਈ ਚੱਕਰ ਨਹੀਂ, ਇਧਰੋਂ ਦੀ ਬਹਿ ਜਾਓ ਚਾਹੇ ਉਧਰੋਂ ਦੀ ਬਹਿ ਜਾਓ।
ਅੱਛਾ ਜੀ, ਤੇ ਦਿਨ ਕਿੰਨੇ ਕੁ ਲੈ ਜਾਊ?
ਭਾਜੀ ਅਜੇ ਹਫਤੇ ਤੋਂ 8 ਦਿਨ ਕੱਢ ਜੂਗੀ ਜੀ।
ਅੱਛਾ, ਹਫਤੇ ਤੋਂ, ਹਫਤਾ ਲੈ ਜੇ ਭਾਵੇਂ 8 ਦਿਨ।
ਹਾਂਜੀ ਭਾਜੀ, ਬਣੂ ਚੰਗੀ ਅਜੇ ਭਾਜੀ, ਢਿੱਲਾ ਬਹੁਤ ਜ਼ਿਆਦੀਆਂ ਵਿੱਚ ਆ।
ਜੀ, ਕੱਦ ਕਾਠ ਵੀ ਸੋਹਣਾ ਵੱਡਾ ਵਾ।
ਹਾਂਜੀ।
ਸਾਹੀਵਾਲ ਦੇ ਵਿੱਚ ਆ ਜਾਂਦੀ ਹੈ ਹਨਾ?
ਹਾਂਜੀ।
ਠੀਕ ਹੈ ਜੀ, ਬਾਕੀ ਸਾਹੀਵਾਲ ਦੇ ਵਿੱਚ ਆ ਜਾਂਦੀ ਹੈ ਨਾ?
ਹਾਂਜੀ।
ਤੇ ਸੋਹਣੀ ਸੁਨੱਖੀ ਪੂਰੀ ਆ।
ਹਾਂਜੀ।
ਕੱਦ ਕਾਠ ਵੀ ਚੰਗਾ, ਬੇਲ ਵੀ ਚੰਗੀ। ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊ?
ਦੁੱਧ ਭਾਜੀ ਘਰ ਵਾਲੇ ਦੇ ਕਹਿੰਦੇ 17 ਤੋਂ 18 ਕਿਲੋ ਚੋਇਆ ਵਾ।
ਹਾਂਜੀ।
ਦੁੱਧ ਭਾਜੀ ਬਾਕੀ ਆਪਣੀ ਸੇਵਾ ਦਾ ਹੁੰਦਾ ਜੀ।
ਜੀ ਜੀ ਜੀ।
ਸਾਡੇ ਹਿਸਾਬ ਨਾਲ ਭਾਜੀ 13 ਤੋਂ ਲੈ ਕੇ 14 15 ਦੇ ਵਿੱਚ ਚਵਾਈ ਜਾਊਗੀ ਜੀ।
ਠੀਕ ਹੈ, ਠੀਕ ਆ।
ਹਾਂਜੀ।
ਤੇ ਤੋਰੀਏ ਵੀਰ ਜੀ ਖੋਲ ਕੇ ਇਹਨੂੰ?
ਹਾਂਜੀ ਭਾਜੀ।
ਖੋਲ ਲਓ ਜੀ। ਆਹ ਵੇਖੋ ਜੀ, ਕੱਦ ਕਾਠ ਬੜਾ ਸੋਹਣਾ ਸੁਨੱਖਾ ਵਾ, ਥਣ ਬੜਾ ਸੋਹਣਾ ਲੱਗਾ ਜੀ, ਕਰੋ ਚੈੱਕ। ਬਾਕੀ ਠੰਡੀ ਧੀਰੀ ਆ, ਵੇਖ ਸਕਦੇ ਆ, ਕਰੋ ਚੈੱਕ। ਬਾਕੀ ਦੁੱਧ ਚਵਾਈ ਜਾਊਗੀ 13-14 ਲੀਟਰ, ਵੀਰ ਕਹਿੰਦਾ ਵੀ ਚਵਾਈ ਜਾਊਗੀ। ਠੀਕ ਆ, 13-14 ਲੀਟਰ ਹੀ ਚਵਾਈ ਜਾਊ।
ਹਾਂਜੀ ਭਾਜੀ।
ਦਿਨ 7-8 ਹੀ ਖੜੂਗੀ, ਵੱਧ ਵੀ ਲੈ ਜਾਊ?
ਭਾਜੀ ਕੋਈ 10 ਵੀ ਮੰਨ ਲੇ।
ਹਾਂ।
ਇੱਕ ਦੋ ਦਿਨ ਉੱਪਰ ਥੱਲੇ ਹੋ ਜਾਂਦਾ ਜੀ।
ਠੀਕ ਆ, ਬਾਕੀ ਹੈ ਠੰਡੀ ਧੀਰੀ।
ਠੰਡੀ ਠੰਡੀ ਭਾਜੀ, ਆ ਵੇਖੋ ਜੀ, ਕੋਈ ਚੱਕਰ ਨਹੀਂ ਹੈਗਾ ਇਹਨੂੰ, ਆ ਵੇਖੋ।
ਹਾਂਜੀ ਹਾਂਜੀ, ਆ ਵੇਖੋ।
ਇਧਰੋਂ ਦੀ ਬਹਿ ਜੇ ਚਾਹੇ ਭਾਜੀ ਕੋਈ ਵੀਰ ਉਧਰੋਂ ਦੀ ਬਹਿ ਜੇ।
ਆ ਕਰੋ ਚੈੱਕ ਜੀ।
ਆ ਵੇਖ ਲਓ ਜੀ।
ਬਿਲਕੁਲ ਸੋਹਣੀ ਆ।
ਹਾਂਜੀ।
ਥਣਾਂ ਦੀ ਵੀਰ ਜੀ ਕਿੱਦਾਂ?
ਭਾਜੀ ਕੋਈ ਵਾਧ ਘਾਟ ਨਹੀਂ, ਬਾਕੀ ਜਿਹੜੇ ਵੀਰ ਭਰਾ ਨੇ ਲੈਣੀ ਆ ਇੱਥੇ ਆਣ ਕੇ ਪਾਸ ਕਰੇ।
ਜੀ। ਠੀਕ ਹੈ ਜੀ।
ਜੇ ਕੋਈ ਵੀਰ ਭਰਾ ਆਪਣੇ ਕੋਲ ਆਨਲਾਈਨ ਖਰੀਦਦਾ ਵਾ, ਗੱਡੀ 'ਚ ਉਤਰਦੀ ਆਪਣੀ ਪਾਸ ਕਰੇ।
ਹਾਂਜੀ, ਠੀਕ ਹੈ, ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਜੀ ਵੱਛੀ ਦਾ ਤੇ 50,000 ਕਰਾਂਗੇ।
ਹਾਂਜੀ।
ਤੇ 45,000 ਦੀ ਦੇ ਦਾਂਗੇ।
ਛੋੜ ਕਿੰਨੀ ਕਰ ਦੋਗੇ?
ਜਿੰਨੀ ਭਾਜੀ ਤੁਸੀਂ ਕਹੋ ਕਰਾ ਲਓ।
ਕਰ ਦੋਗੇ 2000 ਦੀ?
ਕਰ ਦਾਂਗੇ ਭਾਜੀ।
ਠੀਕ ਹੈ ਜੀ।
1000 ਹੋਰ ਭਾਜੀ।
42,000 ਦੀ?
ਦੇ ਦਾਂਗੇ ਭਾਜੀ।
ਠੀਕ ਹੈ ਜੀ, ਮੌਕੇ ਤੇ ਬਾਕੀ ਭੈਣ ਖੁੱਲਾ ਮਾਣ ਕਰ ਦੇਣਾ ਹਨਾ?
ਕਰਾਂਗੇ ਭਾਜੀ, ਕਰਾਂਗੇ। ਖੁੱਲਾ ਭਾਜੀ, ਖੁੱਲਾ ਕਰਾਂਗੇ ਜੀ।
40 ਦੀ ਕਰ ਦਈਏ?
ਦੇ ਦਾਂਗੇ ਭਾਜੀ, ਹੋਰ ਦੱਸੋ।
ਠੀਕ ਹੈ ਜੀ, ਉਹ ਚੋਂ ਛੋੜ ਆਪਣੀ ਮਰਜ਼ੀ ਨਾਲ ਕਰ ਦਿਓ।
ਠੀਕ ਆ ਭਾਜੀ।
ਤੇ ਆਹ ਤਾਜੀ ਸੂਈ ਆ ਗਈ?
ਹਾਂਜੀ ਭਾਜੀ।
ਅੱਜ ਹੀ ਸੂਈ ਆ?
ਇਹ ਭਾਜੀ ਰਾਤੀ ਸੂਈ ਆ ਜੀ।
ਠੀਕ ਆ, ਰਾਤ ਦੀ ਸੂਈ ਆ।
ਹਾਂਜੀ।
ਮਗਰ ਬੱਚਾ ਕੀ ਆ?
ਹਾਂਜੀ। ਬੱਚਾ ਭਾਜੀ ਇਹਦੇ ਮਗਰ ਵੱਛੀ ਜੇ ਜੀ।
ਵੱਛੀ ਮਗਰ ਆ।
ਹਾਂਜੀ।
ਠੀਕ ਹੈ ਜੀ, ਬੱਚੇ ਦਾ ਕਰਕੇ ਥੋੜਾ ਜਿਹਾ ਔਲ ਕਰਦੀ ਲੱਗਦਾ।
ਹਾਂਜੀ ਭਾਜੀ।
ਜੀ, ਤੇ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊ?
ਦੁੱਧ ਭਾਜੀ ਵੇਖੋ ਜੀ, ਆਪਾਂ ਤੇ ਉਹੀ ਗੱਲ ਕਹਿੰਦੇ ਆ ਪਹਿਲੇ ਵਾਲੀ।
ਜੀ।
ਦੁੱਧ ਭਾਜੀ ਸੇਵਾ ਦਾ। ਦੁੱਧ ਭਾਜੀ ਵੈਸੇ 11 ਤੋਂ 12 ਕਿਲੋ ਆਰਾਮ ਨਾਲ ਚਵਾਈ ਜਾਊਗੀ।
ਠੀਕ ਆ। ਠੀਕ ਆ, ਥਣ ਬੜਾ ਸੋਹਣਾ ਲੱਗਾ ਜੀ ਇਹਦਾ।
ਹਾਂਜੀ।
ਥਣ ਦੀ ਕੁਆਲਿਟੀ ਚੰਗੀ ਆ। ਆਹ ਵੇਖੋ।
ਹਾਂਜੀ, ਆਹ ਵੇਖੋ ਭਾਜੀ।
ਹਾਂਜੀ ਹਾਂਜੀ, ਠੀਕ ਆ ਜੀ। ਆਹ ਵੇਖੋ, ਥਣ ਬਹੁਤ ਕੁਆਲਿਟੀ ਲੱਗਾ, ਮਗਰ ਵੀ ਵੱਛੀ ਆ ਜੀ।
ਹਾਂਜੀ।
ਤੇ ਸਿੰਗ ਵੀ ਹੈਗਾ ਵਾ ਨਿੱਕਾ ਨਿੱਕਾ ਹਨਾ?
ਹਾਂਜੀ। ਨਿੱਘਾ ਨਿੱਘਾ ਭਾਜੀ ਸਿੰਗ ਆ ਜੀ।
ਜੀ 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 ਜੀ, ਇਹ ਵੀ ਸਾਹੀਵਾਲ ਦੇ ਵਿੱਚ ਆ ਜਾਂਦੀ।
ਹਾਂਜੀ ਭਾਜੀ, ਸਾਹੀਵਾਲ ਚ ਆ ਜੀ।
ਠੀਕ ਆ, ਤੋਰ ਦੋ ਵੀਰ ਜੀ ਇਹਨੂੰ ਵੀ।
ਹਾਂਜੀ। ਹਾਂਜੀ।
ਆਹ ਵੇਖੋ, ਤੋਰ ਦੋ ਵੀਰ ਜੀ।
ਹਾਂਜੀ ਭਾਜੀ।
ਬੱਚੇ ਦਾ ਥੋੜਾ ਜਿਹਾ।
ਬੱਚੇ ਦਾ ਭਾਜੀ ਜ਼ਿਆਦਾ ਕਰਦੀ ਆ ਜੀ।
ਹਾਂਜੀ, ਵੇਖੋ ਜੀ, ਜਾ ਦੇ। ਥਣ ਸੋਹਣਾ ਲੱਗਾ, ਬਾਕੀ ਮੋਟਾ ਥਣ ਆ, ਚੰਗੀ ਸੋਹਣੀ ਸੁਨੱਖੀ ਪੂਰੀ ਆ ਜੀ। ਆਹ ਵੇਖੋ ਜੀ। ਤੇ ਚਵਾਈ ਵੀਰ ਜੀ ਕਿੱਦਾਂ, ਰੱਸੀ ਪਾ ਕੇ ਕਿੱਦਾਂ ਜੀ?
ਚਵਾਈ ਭਾਜੀ ਰੱਸੀ ਪਾ ਕੇ ਜੀ।
ਠੀਕ ਆ, ਰੱਸੀ ਪਾ ਕੇ।
ਹਾਂਜੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਔਲ ਆਲਤ ਨਹੀਂ ਕਰਦੀ ਮਾੜੀ?
ਭਾਜੀ ਹਲਕੀ ਜੀ ਕਰਦੀ, ਜ਼ਿਆਦੀ ਨਹੀਂ ਕਰਦੀ।
ਠੀਕ ਆ।
ਆਪਾਂ ਭਾਜੀ ਦੀ ਲਿਆ ਕੇ ਇੱਕੋ ਚਵਾਈ ਅਜੇ ਕੀਤੀ ਆ ਜੀ।
ਅੱਛਾ।
ਇਹ ਭਾਜੀ ਪੂਰੀ ਸਾਫ਼ ਨਹੀਂ ਕੀਤੀ।
ਠੀਕ ਆ, ਇਹ ਬਾਕੀ ਤਾਜੀ ਸੂਈ ਆ।
ਹਾਂਜੀ ਭਾਜੀ, ਬਿਲਕੁਲ ਤਾਜੀ ਸੂਈ ਆ ਜੀ।
ਤਾਜੀ ਸੂਈ ਦਾ ਕਰਕੇ ਵੀ ਥੋੜਾ ਬਹੁਤਾ ਕਈ ਵਾਰ ਕਰਦਾ ਵਾ।
ਹਾਂਜੀ। ਵੀਰ ਭਰਾ ਕੋਈ ਇਹ ਨਾ ਕਵੇ ਵੀ ਡੱਕੀ ਆ ਭਾਜੀ, ਬੱਚੇ ਵੇਖੋ ਬਿਲਕੁਲ ਨਾੜੂ ਤੇ ਆ। ਇਹ ਭਾਜੀ ਰਾਤ ਦੀ ਸੂਈ ਦੀ ਸਵੇਰ ਦੀ ਇੱਕੋ ਚਵਾਈ ਹੋਈ ਆ ਜੀ।
ਹਾਂਜੀ ਹਾਂਜੀ। ਅੱਛਾ, ਇੱਕ ਚਵਾਈ ਹੋਈ ਆ।
ਹਾਂਜੀ ਭਾਜੀ।
ਠੀਕ ਆ।
ਹਾਂਜੀ।
ਤੇ ਕਿੰਨਾ ਕਰਨਾ ਮੁੱਲ ਇਹਦਾ?
ਮੁੱਲ ਭਾਜੀ ਹਲਕੀ ਜੀ ਵੇਖੋ ਔਲ ਵੀ ਕਰਦੀ, ਆਪਾਂ ਪਹਿਲਾਂ ਵੀਡੀਓ 'ਚ ਵੀ ਦੱਸ ਦਿੰਨੇ ਆ।
ਹਾਂਜੀ।
ਇਹ ਭਾਜੀ ਵੈਸੇ ਤੇ ਵੱਛੀ ਹੈਗੀ ਸੀ 40,000 ਦੀ।
ਹਾਂਜੀ।
ਭਾਜੀ ਦਾ ਆਪਾਂ 30,000 ਚੋਂ ਮਾਣ ਤਾਨ ਕਰ ਦਾਂਗੇ।
ਠੀਕ ਆ, ਛੋੜ ਕਰ ਦੋਗੇ ਨਾ 30,000 ਦਾ?
ਹਾਂਜੀ। ਕਰ ਦਾਂਗੇ ਭਾਜੀ।
ਬਾਕੀ ਫੋਨ ਕਰੇ ਜਿਹਨੂੰ ਪਸੰਦ ਹੋਵੇ।
ਹਾਂਜੀ ਭਾਜੀ।
ਦੁੱਧ ਚੰਗਾ ਚਵਾਈ ਜਾਣਾ ਨੇ।
ਹਾਂਜੀ।
ਸੋਹਣਾ ਥਣ ਲੱਗਾ ਵਾ, ਬਾਕੀ ਮਗਰੀ ਵੱਛੀ ਡਬਲ ਫਾਇਦਾ ਜੀ। ਆ ਤੀਜੇ ਨੰਬਰ ਵਾਲੀ
ਇਹ ਵੀ ਭਾਜੀ ਸੂਈ ਦਾ ਆ ਬੱਚਾ ਜੀ।
ਆ ਵੱਛਾ ਮਗਰੇ ਦੇ,
ਹਾਂਜੀ ਭਾਜੀ, ਇਹਨੂੰ ਤੀਜਾ ਦਿਨ ਆ ਸੂਈ ਨੂੰ ਹੋ ਗਿਆ।
ਤੀਜਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਭਾਜੀ ਇਹ ਆਪਣੇ ਕੋਲ ਇਹ ਵੀ ਸਵੇਰੇ ਆਈ ਆ, ਸਵੇਰੇ ਆਪਾਂ ਭਾਜੀ ਸਾਰੀ ਸਾਫ਼ ਕਰਤੀ ਆ।
ਠੀਕ ਆ।
ਰਾਤੀ ਭਾਜੀ ਆਪਣੇ ਦਾ ਸੌਦਾ ਸੀ, ਰਾਤੀ ਆਪਾਂ ਉੱਥੇ ਮਤਲਬ ਅੱਧੀ ਚੋਈ ਸੀ, ਸਵੇਰੇ ਆਪਾਂ ਸਾਰੀ ਸਾਫ਼ ਕਰਤੀ ਆ।
ਹਾਂਜੀ। ਠੀਕ ਆ, ਸਹੀ ਆ।
ਹਾਂਜੀ।
ਇਹਨੂੰ ਤੋਰੀਏ ਜੀ।
ਠੀਕ ਹੈ ਜੀ। ਹਾਂਜੀ।
ਸੂਆ ਇਹਦਾ ਕਿੰਨਵਾਂ ਹੋਊਗਾ?
ਸੂਆ ਭਾਜੀ ਦੂਸਰਾ ਜੀ। ਇਹ ਵੀ ਭਾਜੀ ਬਿਲਕੁਲ ਠੰਡੀ ਆ ਵੇਖੋ।
ਦੂਸਰਾ ਸੂਆ। ਆਹ ਵੇਖੋ ਜੀ, ਠੰਡੀ ਧੀਰੀ ਆ, ਰੱਸੀ ਪਾਉਣ ਦੀ ਇਹਨੂੰ ਵੀ ਨੀ ਲੋੜ।
ਹਾਂਜੀ। ਨਹੀਂ ਭਾਜੀ, ਇਹਨੂੰ ਰੱਸੀ ਪਾਉਣ ਦੀ ਲੋੜ ਨਹੀਂ ਹੈਗੀ।
ਠੀਕ ਆ,
ਜਿਹਨੂੰ ਭਾਜੀ ਹੈਗੀ ਆਪਾਂ ਪਹਿਲਾਂ ਦੱਸਿਆ ਜੀ।
ਠੀਕ ਆ ਜੀ।
ਹਾਂਜੀ।
ਬਾਕੀ ਜਰਸੀ ਆ ਜੀ, ਇਹ ਵੀ ਸੋਹਣੀ ਪੂਰੀ ਆ, ਮਗਰ ਇਹਦੇ ਵੱਛਾ। ਦੁੱਧ ਕਿੰਨਾ ਹੋਣਾ ਇਸ ਟਾਈਮ ਤੇ?
ਦੁੱਧ ਭਾਜੀ ਇਸ ਟਾਈਮ ਕੋਈ ਹੋਊਗਾ ਜਿਹੜਾ ਮੌਕੇ ਵਾਲਾ ਵਾ ਭਾਜੀ 7 ਤੋਂ 8 ਕਿਲੋ।
7 ਤੋਂ 8 ਕਿਲੋ।
ਹਾਂਜੀ ਭਾਜੀ।
ਠੀਕ ਆ ਜੀ। ਆਹ ਵੇਖੋ ਜੀ, ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਆ ਜੀ ਪੂਰੀ। ਥਣ ਵੀ ਚੰਗਾ ਲੱਗਾ ਇਹਨੂੰ, ਮੁੱਠੀ ਦੀ ਚਵਾ ਵਾਲਾ ਥਣ ਲੱਗਾ। ਚੱਲ ਆਹ ਵੇਖੋ ਜੀ, ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊ?
ਦੁੱਧ ਭਾਜੀ ਵੇਖੋ ਜੀ ਸੇਵਾ ਦਾ।
ਹਾਂਜੀ।
ਤੇ ਭਾਜੀ ਵੈਸੇ ਜਿਸ ਹਿਸਾਬ ਨਾਲ ਜਿੱਡਾ ਕੁ ਇਹਦਾ ਕੱਦ ਕਾਠ ਆ, 9 ਤੋਂ 10 ਕਿਲੋ ਚਵਾਈ ਜਾਊਗੀ।
ਠੀਕ ਆ।
ਹਾਂਜੀ, ਬਾਕੀ ਭਾਜੀ ਅਜੇ ਇਹਨੇ ਮੈਲਾ ਮਾਰ ਕੇ ਦੁੱਧ ਤੇ ਆਉਣਾ ਜੀ।
ਜੀ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਜੀ ਇਹਦਾ ਵੀ ਜਾਇਜ਼ ਹੀ ਆ ਜੀ।
ਦੱਸੋ।
ਭਾਜੀ 35 ਦੇ ਵਿੱਚੋਂ 2000 ਛੋਟ ਕਰ ਦਾਂਗੇ।
ਇਹ 33,000 ਦੀ ਹੋ ਗਈ।
ਹਾਂਜੀ।
32 ਦੀ ਨਾ ਕਰ ਦਈਏ?
ਭਾਜੀ 30 ਦੀ ਦੇ ਦਾਂਗੇ।
30 ਦੀ?
ਹਾਂਜੀ।
ਉਹ ਚੋਂ ਛੋੜ ਹੋ ਜੂ?
ਕਰ ਦਾਂਗੇ ਭਾਜੀ।
ਬਾਕੀ ਜਿਹਨੂੰ ਪਸੰਦ ਹੋਵੇ ਫੋਨ ਕਰੇ।
ਹਾਂਜੀ ਭਾਜੀ, ਬਿਲਕੁਲ ਠੰਡੀ ਧੀਰੀ ਆ ਜੀ।
ਮੋੜਨਾ ਨਹੀਂ ਕਿਸੇ ਨੂੰ ਜਿਹੜਾ ਵੀਰ ਆ ਗਿਆ ਹਨਾ।
ਹਾਂਜੀ।
ਠੀਕ ਹੈ ਜੀ, ਤੇ ਅੱਗੇ ਆ ਗਈ ਗੱਭਣ।
ਹਾਂਜੀ ਭਾਜੀ।
ਠੀਕ ਹੈ ਜੀ, ਇਹਦਾ ਸੂਆ ਕਿੰਨਵਾਂ ਜੀ?
ਭਾਜੀ ਇਹਦਾ ਵੀ ਦੂਸਰਾ ਜੀ।
ਦੂਸਰਾ ਸੂਆ।
ਹਾਂਜੀ।
ਤੇ ਕਿੰਨੇ ਕੁ ਦਿਨ ਲੈ ਜਾਊ?
ਭਾਜੀ ਇਹਦਾ ਆਪਾਂ ਪਿਛਲੀ ਵੀਡੀਓ 'ਚ ਵੀ ਗਾਂ ਇਹ ਪਾਈ ਸੀ।
ਹਾਂਜੀ।
ਤੇ ਭਾਜੀ ਵੀਰ ਉਹਨਾਂ ਨੇ ਸਾਈ ਪਾਈ ਸੀ ਤੇ ਫੋਨ ਆਪਾਂ ਨੂੰ ਬਹੁਤ ਆਏ ਸੀ।
ਹਾਂਜੀ।
ਤੇ ਭਾਜੀ ਉਹਨਾਂ 500 ਸਾਈ ਪਾ ਕੇ ਆਪਣੀ ਗਾਂ ਡਕਾਤੀ ਸੀ ਵੀ ਲੈ ਜਾਵਾਂਗੇ।
ਜੀ।
ਬਾਅਦ 'ਚ ਭਾਜੀ ਉਹਨਾਂ ਦੇ ਪੈਸੇ ਨਹੀਂ ਬਣੇ।
ਠੀਕ ਆ।
ਹਾਂਜੀ।
ਸਹੀ ਆ।
ਹਾਂਜੀ।
ਤੇ ਇਹਨੂੰ ਤੋਰੀਏ ਜੀ।
ਹਾਂਜੀ।
ਦਿਨ ਇਹ ਮਹੀਨਾ ਲੈ ਜੂ?
ਨਹੀਂ ਭਾਜੀ, ਮਹੀਨਾ ਨਹੀਂ ਕੱਢਦੀ ਜੀ, ਮਹੀਨੇ ਤੋਂ ਦਿਨ ਘੱਟ ਹੀ ਆ, ਪਰ ਆਪਾਂ ਫੇਰ ਵੀ ਹੁਣ ਵੀ ਮਹੀਨਾ ਹੀ ਕਹਿ ਕੇ ਦੇਣੀ ਆ।
ਮਹੀਨਾ ਹੀ, ਮਹੀਨਾ ਹੀ, ਮਹੀਨਾ ਹੀ ਮੰਨ ਕੇ ਖੜੇ ਕੋਈ, ਹਨਾ?
ਹਾਂਜੀ।
ਜਦੋਂ ਮੁੱਲ ਹੀ ਓਨਾ ਕੁ ਕਰਨਾ ਵਾ ਤੁਸੀਂ।
ਬਸ ਭਾਜੀ।
ਸਾਂਭ ਛੱਡ ਦੇਣੀ ਅਗਲੇ ਨੂੰ। ਆਹ ਵੇਖੋ ਜੀ, ਸੋਹਣੀ ਆ ਜੀ। ਬਾਕੀ ਇਹ ਜਿੰਨੀਆਂ ਵਹਿੜਾਂ ਦਿਖਾਈਆਂ ਸਾਰੀਆਂ ਦਾ ਦੁੱਧ ਚਿੱਟਾ ਹੁੰਦਾ ਤੇ ਫੈਂਟ ਵੀ ਇਹਨਾਂ ਦਾ ਚੰਗੀ ਆਉਂਦੀ ਆ, ਮੱਝਾਂ ਵਰਗਾ ਦੁੱਧ ਹੁੰਦਾ ਜੀ ਇਹਨਾਂ ਦਾ। ਹਾਂਜੀ ਵੀਰ ਜੀ, ਦੁੱਧ ਕਿੰਨਾ ਕੁ ਚਵਾਈ ਜਾਊ?
ਦੁੱਧ ਭਾਜੀ ਇਹੋ 9 ਤੋਂ 10 ਕਿਲੋ ਚਵਾਈ ਜਾਊਗੀ, ਬਾਕੀ ਭਾਜੀ ਦੁੱਧ ਸੇਵਾ ਦਾ।
ਜੀ, ਜੀ, ਜੀ।
12 ਵੀ ਦੇ ਸਕਦੀ ਆ।
ਠੀਕ ਆ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਜੀ ਇਹਦਾ ਪਹਿਲੇ ਵਾਲਾ ਹੀ ਆ ਜੀ।
ਦੱਸੋ।
ਭਾਜੀ ਮੁੱਲ ਤਾਂ 25 ਕੀਤਾ, 21,000 ਦੀ ਹਾਂ ਨਾ ਕੀਤੀ ਸੀ।
ਠੀਕ ਆ।
ਪਰ ਭਾਜੀ ਹੁਣ ਆਪਾਂ 20,000 ਦੀ ਦੇ ਦੇਣੀ ਆ।
20,000 ਦੀ?
ਹਾਂਜੀ।
ਠੀਕ ਹੈ ਜੀ, ਬਾਕੀ ਫੋਨ ਕਰੇ ਜਿਹਨੂੰ ਪਸੰਦ ਹੋਵੇ।
ਹਾਂਜੀ।
ਠੀਕ ਹੈ ਜੀ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਹਾਂਜੀ ਭਾਜੀ, ਜਿਹੜੇ ਵੀਰ ਭਰਾ ਨੂੰ ਗਾਂ ਕੋਈ ਆਪਣੀ ਪਸੰਦ ਆਉਂਦੀ ਆ, ਭਾਜੀ ਵੀਡੀਓ ਦੇਖ ਕੇ ਚੰਗੀ ਤਰ੍ਹਾਂ ਫੇਰ ਆਪਾਂ ਨੂੰ ਫੋਨ ਕਰੇ।
ਹਾਂਜੀ। ਜੀ।
ਜੇ ਭਾਜੀ ਚੰਗੀ ਲੱਗਦੀ ਆ, ਫੇਰ ਸਾਨੂੰ ਬਿਆਨਾ ਪਾਵੇ।
ਜੀ। ਠੀਕ ਆ।
ਹਾਂਜੀ।
ਤੇ ਜੋੜੇ ਜੋੜੇ ਜੋੜਾ ਜੇ ਕੋਈ ਖਰੀਦ ਲਿਆ
ਭਾਜੀ ਉਹ ਜਿਸ ਹਿਸਾਬ ਨਾਲ ਅਗਲਾ ਦੇਖੂਗਾ, ਆਪਣੀ ਪਸੰਦ ਕਰੂਗਾ, ਉਸ ਹਿਸਾਬ ਨਾਲ ਆਪਾਂ ਕਰ ਲਾਂਗੇ ਜੀ।
ਠੀਕ ਆ, ਜੋੜੇ ਦਾ ਮਾਣ ਤਾਣ।
ਹਾਂਜੀ ਭਾਜੀ, ਕਰ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਚਾਰ ਹੀ ਵਹਿੜਾਂ ਵੀਰ ਕੋ, ਤੇ ਵੀਰ ਕੋ ਆ ਕੇ ਜਿਹੜੀਆਂ ਸੂਈਆਂ ਸਵਾਈਆਂ ਨਾਲ ਦੋ ਟਾਈਮ ਚੋ ਲਿਓ ਤੇ ਜਿਹੜੀਆਂ ਗੱਭਣਾਂ ਨਾਲ ਥਣ ਟੇਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ, ਤਾਂ ਜੋ ਲਾਂਭਾ ਨਾ ਰਵੇ ਜੀ ਕਿਸੇ ਕਿਸਮ ਦਾ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।